ਸਿੱਖ ਰਹਿਤ ਮਰਯਾਦਾ ਦੇ ਵਿੱਚ ਕੜਾਹ ਪ੍ਰਸ਼ਾਦ ਬਣਾਉਣ ਅਤੇ ਵਰਤਾਉਣ ਦੀ ਵਿਧੀ ਵੀ ਸਪਸ਼ਟ ਤੌਰ ਤੇ ਲਿਖੀ ਗਈ ਹੈ। ਕੜਾਹ ਪ੍ਰਸ਼ਾਦ ਕੜਾਹ ਪ੍ਰਸ਼ਾਦ ਜੋ ਵਿਧੀ ਅਨੁਸਾਰ ਤਿਆਰ ਕਰਕੇ ਜਾਂ ਕਰਾ ਕੇ ਲਿਆਂਦਾ ਜਾਵੇ, ਸੰਗਤ ਵਿੱਚ ਪ੍ਰਵਾਨ ਹੋਵੇਗਾ। ਹੁਣ ਅੱਗੇ ਸਪਸ਼ਟ ਕੀਤਾ ਗਿਆ ਕਿ ਕੜਾਹ ਪ੍ਰਸ਼ਾਦ ਦੇ ਵਿੱਚ ਅਸੀਂ ਕੀ ਕੀ ਵਰਤ ਸਕਦੇ ਹਾਂ। ਕੜਾਹ ਪ੍ਰਸ਼ਾਦ ਤਿਆਰ ਕਰਨ ਦੀ ਵਿਧੀ ਇਹ ਹੈ, ਸਵੱਛ ਭਾਂਡੇ ਵਿੱਚ ਤ੍ਰਿਭਾਵਲੀ ਭਾਵ ਆਟਾ, ਉੱਤਮ ਮਿੱਠਾ ਤੇ ਘੀ ਇੱਕੋ ਜਿਹਾ ਪਾ ਕੇ ਗੁਰਬਾਣੀ ਦਾ ਪਾਠ ਕਰਦੇ ਹੋਏ ਤਿਆਰ ਕੀਤਾ ਜਾਵੇ। ਫਿਰ ਸਵੱਛ ਬਸਤਰ ਨਾਲ ਢੱਕ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਸਵੱਛ ਚੌਂਕੀ ਉੱਪਰ ਰੱਖਿਆ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਸੰਗਤ ਨੂੰ ਉੱਚੀ ਆਵਾਜ਼ ਵਿੱਚ ਸੁਣਾ ਕੇ ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਤੇ ਅੰਤਲੀ ਇੱਕ ਪੌੜੀ ਦਾ ਪਾਠ ਕੀਤਾ ਜਾਵੇ ਅਤੇ ਅਰਦਾਸਾ ਸੋਧਿਆ ਜਾਵੇ ਅਤੇ ਪ੍ਰਵਾਨਗੀ ਲਈ ਕਿਰਪਾਨ ਭੇਟ ਹੋਵੇ। ਪਹਿਲੀਆਂ ਪੰਜ ਪੌੜੀਆਂ, ਅੰਤਲੀ ਪੌੜੀ ਦੇ ਇੱਕ ਉਹਨਾਂ ਨੇ ਨੋਟ ਵੀ ਦਿੱਤਾ ਹੈ ਕਿ ਇੱਕ ਵਾਰੀ ਆਨੰਦ ਸਾਹਿਬ ਦਾ ਪਾਠ ਹੋ ਚੁੱਕਣ ਮਗਰੋਂ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਆ ਜਾਵੇ ਤਾਂ ਆਨੰਦ ਸਾਹਿਬ ਦਾ ਪਾਠ ਮੁੜ ਮੁੜ ਨਹੀਂ ਕਰਨਾ, ਕਿਰਪਾਨ ਭੇਟ ਕਰਨਾ ਹੀ ਕਾਫੀ ਹੈ, ਕਿਉਂਕਿ ਕੜਾਹ ਪ੍ਰਸ਼ਾਦ ਹੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੈ। ਹੁਣ ਤਾਂ ਬਹੁਤ ਪ੍ਰਸ਼ਾਦ ਹੋ ਗਏ, ਕਾਲੇ ਛੋਲੇ ਵੀ ਪ੍ਰਸ਼ਾਦ ਹੋ ਗਏ, ਬਰਫੀ ਵੀ ਪ੍ਰਸ਼ਾਦ ਹੋ ਗਈ, ਕੇਲੇ ਵੀ ਪ੍ਰਸ਼ਾਦ ਹੋ ਗਏ, ਪਰ ਪ੍ਰਸ਼ਾਦ ਹਾਂ, ਇਹ ਜਿਹੜੀਆਂ ਚੀਜ਼ਾਂ ਹਨ, ਵਸਤੂਆਂ, ਜਿੰਨੇ ਵੀ ਪਦਾਰਥ ਹਨ ਖਾਣ ਵਾਲੇ, ਲੰਗਰ ਦੇ ਵਿੱਚ ਵੀ ਵਰਤਾਏ ਜਾ ਸਕਦੇ ਹਨ, ਪਰ ਪ੍ਰਸ਼ਾਦ ਇੱਕੋ ਹੀ ਪ੍ਰਵਾਨ ਹੈ। ਕਈ ਜਗ੍ਹਾ ਤੇ ਦੇਖਿਆ ਦੇਖਣ ਵਿੱਚ ਆਉਂਦਾ ਕਿ ਖਾਸ ਕਰਕੇ ਸ਼ਨੀਵਾਰ ਨੂੰ ਕਾਲੇ ਛੋਲੇ ਲਿਆ ਕੇ ਉਹਨਾਂ ਨੇ ਕਾਲੇ ਕਾਲੇ ਛੋਲਿਆਂ ਦਾ ਪ੍ਰਸ਼ਾਦ ਕਿਹਾ ਜਾਂਦਾ, ਮਤਲਬ ਆਪਣਾ ਸ਼ਨੀ ਲਾਹ ਕੇ ਦੂਸਰੇ ਦੇ ਉੱਪਰ ਪਾ ਦੇਣਾ। ਪਰ ਗੁਰੂ ਪਾਤਸ਼ਾਹ ਨੇ ਇਹ ਜਿਹੜਾ ਇੱਕੋ ਹੀ ਪ੍ਰਸ਼ਾਦ ਗੁਰੂ ਘਰ ਦੇ ਵਿੱਚ ਪ੍ਰਵਾਨ ਕੀਤਾ, ਉਹ ਹੈ ਕੜਾਹ ਪ੍ਰਸ਼ਾਦ। ਕਿੱਡੀ ਵੱਡੀ ਮਹਾਨਤਾ ਸਾਧ ਸੰਗਤ ਜੀ, ਬੱਚਾ ਵੀ ਛਕ ਸਕਦਾ ਹੈ, ਬਜ਼ੁਰਗ ਵੀ ਛਕ ਸਕਦਾ ਹੈ। ਔਰ ਪ੍ਰਸ਼ਾਦ ਜਿਹੜਾ ਹੈ, ਜਿਸ ਵੇਲੇ ਅਸੀਂ ਪ੍ਰਵਾਨ ਕਰਦੇ ਹਾਂ, ਬੜੀ ਨਿਮਰਤਾ ਦੇ ਨਾਲ ਪ੍ਰਸ਼ਾਦ ਲੈਂਦੇ ਹਾਂ, ਅਧੀਨਗੀ ਦੇ ਨਾਲ ਲੈਂਦੇ ਹਾਂ, ਤੇ ਉਹਦੇ ਵਿੱਚੋਂ ਕੋਈ ਸੁੱਟਣ ਵਾਲੀ ਚੀਜ਼ ਵੀ ਨਹੀਂ ਹੈ।
ਤੇ ਇਸੇ ਤਰ੍ਹਾਂ ਇਹ ਕੜਾਹ ਪ੍ਰਸ਼ਾਦ ਬਾਅਦ ਵਿੱਚ ਵਰਤਾਇਆ ਜਾਣ ਦਾ ਭਾਵ ਇਹ ਹੈ ਕਿ ਅਸੀਂ ਜੋ ਸੁਣਿਆ, ਕੀਰਤਨ ਸੁਣਿਆ, ਵਿਚਾਰਾਂ ਸੁਣੀਆਂ, ਅਰਦਾਸ ਹੋਈ, ਗੁਰੂ ਸਾਹਿਬ ਜੀ ਦਾ ਹੁਕਮ ਸੁਣਿਆ, ਅਸੀਂ ਇਸੇ ਤਰ੍ਹਾਂ ਪ੍ਰਵਾਨ ਕਰਨਾ ਜਿੱਦਾਂ ਅਸੀਂ ਕੜਾਹ ਪ੍ਰਸ਼ਾਦ ਪ੍ਰਵਾਨ ਕਰ। ਕਈ ਗੁਰਦੁਆਰਿਆਂ ਵਿੱਚੋਂ ਪ੍ਰਸ਼ਾਦ ਲੈ ਕੇ ਲੋਕ ਲੋਕਾਂ ਨੂੰ ਵੰਡਦੇ ਆ, ਠੀਕ ਹੈ, ਉਹ ਵੀ ਵੰਡੋ, ਪਰ ਇਹ ਵੀ ਵੰਡੋ ਵੀ ਅਸੀਂ ਅੱਜ ਸੁਣ ਕੇ ਕੀ ਆਏ ਆ, ਗੁਰੂ ਸਾਹਿਬ ਦਾ ਹੁਕਮ ਕੀ ਹੈ। ਤੇ ਸਾਧ ਸੰਗਤ ਜੀ, ਪ੍ਰਸ਼ਾਦ ਜਿਹੜਾ ਹੈ, ਅਗਲਾ ਜਿਹੜਾ ਤੀਸਰਾ ਨੰਬਰ ਲੱਗਾ ਕਿ ਇਸ ਦੇ ਉਪਰੰਤ ਸੰਗਤ ਨੂੰ ਵਰਤਾਉਣ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਵਿੱਚੋਂ ਪੰਜ ਪਿਆਰਿਆਂ ਦਾ ਗੱਫਾ ਕੱਢ ਕੇ ਵਰਤਾਇਆ ਜਾਵੇ। ਉਪਰੰਤ ਸੰਗਤ ਵਿੱਚ ਵਰਤਾਉਣ ਲੱਗਿਆਂ ਪਹਿਲਾਂ ਤਾਬਿਆ ਬੈਠੇ ਸਿੰਘ ਨੂੰ ਕਟੋਰੇ ਜਾਂ ਕੌਲ ਵਿੱਚ ਪਾ ਕੇ ਦੇਵੇ ਤੇ ਬਾਕੀ ਸੰਗਤ ਨੂੰ ਵਰਤਾਏ। ਹੁਣ ਕਈ ਵੇਲੇ ਹੁੰਦਾ ਨਾ, ਜਿਸ ਵੇਲੇ ਕੌਲੀ ਦੇ ਪਾ ਕੇ ਪ੍ਰਸ਼ਾਦ ਜਿਹੜਾ ਰੱਖਿਆ ਜਾਂਦਾ ਤੇ ਸਮਝਿਆ ਜਾਂਦਾ ਕਿ ਸ਼ਾਇਦ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਸ਼ਾਦ ਹੈ, ਪਰ ਕੋਈ ਵੀ ਸਿੰਘ ਜਾਂ ਸਿੰਘਣੀ ਜੋ ਗੁਰੂ ਸਾਹਿਬ ਜੀ ਤਾਬਿਆ ਬੈਠਾ, ਉਹ ਆਪਣੀ ਸੇਵਾ ਤੋਂ ਵਿਹਲਾ ਹੋ ਕੇ ਉਹ ਪ੍ਰਸ਼ਾਦ ਛਕ ਲਏ, ਉਹਦੇ ਵਾਸਤੇ ਉਹ ਰੱਖਿਆ ਜਾਂਦਾ। ਹਾਂ, ਜੇ ਕੋਈ ਨਹੀਂ ਬੈਠਾ ਤੇ ਪ੍ਰਸ਼ਾਦ ਨਾ ਵੀ ਰੱਖਿਆ ਜਾਵੇ ਤਾਂ ਕੋਈ ਇਹਦੇ ਵਿੱਚ ਅਣਗਹਿਲੀ ਨਹੀਂ ਹੈ, ਕਿਉਂਕਿ ਕਿਰਪਾਨ ਭੇਟ ਹੋ ਗਈ, ਅਰਦਾਸ ਹੋ ਗਈ, ਗੁਰੂ ਸਾਹਿਬ ਨੂੰ ਪ੍ਰਵਾਨ ਹੋ ਗਿਆ। ਫਿਰ ਇੱਕ ਵਾਰੀ ਬੇਨਤੀ ਕਰ ਰਿਹਾ, ਉਪਰੰਤ ਸੰਗਤ ਵਿੱਚ ਵਰਤਾਉਣ ਲੱਗਿਆਂ ਪਹਿਲਾਂ ਤਾਬਿਆ ਬੈਠੇ ਸਿੰਘ ਨੂੰ, ਇੱਥੇ ਨਾਲ ਨੋਟ ਲਿਖਿਆ ਵੀ ਤਾਬਿਆ ਬੈਠੇ ਸਿੰਘ ਨੂੰ ਦੋਹਰਾ ਗੱਫਾ ਦੇਣਾ ਅਯੋਗ ਵਿਤਕਰਾ ਹੈ। ਸਭ ਸਿੱਖ, ਗੈਰ ਸਿੱਖ, ਊਚ ਨੀਚ ਜਾਤ ਵਾਲੇ ਨੂੰ ਇੱਕੋ ਜਿਹਾ ਵਰਤਾਵੇ। ਹੁਣ ਕੀ ਹੁੰਦਾ, ਅੱਜ ਕੱਲ੍ਹ ਕੜਾਹ ਪ੍ਰਸ਼ਾਦ ਲੈਣ ਲੱਗਿਆ ਇੰਨਾ ਕੀਤਾ ਜਾਂਦਾ, ਇੰਨਾ ਕੁ ਦੇ, ਇੰਨੇ ਦਾ ਮਤਲਬ ਕਿ ਕੜਾਹ ਪ੍ਰਸ਼ਾਦ ਨਾਲ ਕੁਛ ਨਹੀਂ ਹੁੰਦਾ। ਉਹੀ ਬੰਦੇ ਹੁੰਦੇ ਜਿਹੜੇ ਇੰਨਾ ਮੰਗਦੇ ਆ ਤੇ ਬਾਹਰ ਜਾ ਕੇ ਦੋ ਦੋ ਗੁਲਾਬ ਜਾਮਣਾ ਵੀ ਖਾ ਲੈਂਦੇ ਆ, ਮਿੱਠਾ ਛੱਡਦੇ ਨਹੀਂ। ਹਾਂ, ਜੇ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਜੇ ਕੜਾਹ ਪ੍ਰਸ਼ਾਦ ਖਾਣ ਨਾਲ ਹੀ ਮੌਤ ਹੋ ਜਾਏਗੀ ਤਾਂ ਉਸ ਤੋਂ ਵਧੀਆ ਕੀ ਚੀਜ਼ ਹੋ ਸਕਦੀ ਹੈ? ਕਿ ਬੰਦਾ ਕੜਾਹ ਪ੍ਰਸ਼ਾਦ ਖਾ ਕੇ ਮਰ ਗਿਆ ਤੇ ਹੋਰ ਤੋਂ ਵੱਡੀ ਚੀਜ਼ ਕੀ ਹੈ? ਪ੍ਰਸ਼ਾਦ ਹੈ ਨਾ, ਅੰਮ੍ਰਿਤ ਹੈ। ਕੜਾਹ ਪ੍ਰਸ਼ਾਦ ਵਰਤਾਉਣ ਵੇਲੇ ਸੰਗਤ ਵਿੱਚ ਬੈਠੇ ਕਿਸੇ ਮਨੁੱਖ ਤੋਂ ਜਾਤ ਪਾਤ ਛੂਤ ਛਾਤ ਦਾ ਖਿਆਲ ਕਰਕੇ ਗਿਲਾਨੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸੰਗਤ ਵਿੱਚ ਇੱਕੋ ਜਿਹੇ ਬੈਠੇ ਹਾਂ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਤੇ ਇਹ ਸਤਿਗੁਰੂ ਮਹਾਰਾਜ ਦੇ ਘਰ ਦੇ ਵਿੱਚ ਹੁਣ ਕੜਾਹ ਪ੍ਰਸ਼ਾਦ ਫੂਡ ਨਹੀਂ ਹੈ, ਇਹ ਸਤਿਗੁਰ ਦੀ ਕਿਰਪਾ ਹੈ। ਪ੍ਰਸਾਦ ਦਾ ਅਰਥ ਹੁੰਦਾ ਕਿਰਪਾ। ਕੜਾਹ ਤਾਂ ਅਸੀਂ ਘਰ ਵੀ ਖਾਂਦੇ, ਹਲਵਾ ਖਾਂਦੇ ਹਾਂ, ਇਹਦੇ ਵਿੱਚ ਹੋਰ ਕੁਛ ਵੀ ਚੀਜ਼ ਨਹੀਂ ਪਾਈ ਜਾ ਸਕਦੀ, ਨਾ ਸੂਜੀ ਦਾ, ਨਾ ਸੌਗੀਆਂ ਪਾ ਕੇ, ਨਾ ਬਦਾਮ ਪਾ ਕੇ। ਜੋ ਇੱਥੇ ਸਮਾਨ ਲਿਖਿਆ ਤਿਰਭਾਵਲੀ, ਆਟਾ ਉੱਤਮ ਮਿੱਠਾ ਘੀ, ਇੱਕੋ ਜਿਹਾ ਪਾ ਕੇ ਗੁਰਬਾਣੀ ਦਾ ਪਾਠ ਕਰਦੇ ਹੋਏ ਤਿਆਰ ਕੀਤਾ ਜਾਵੇ। ਹੁਣ ਕਿਸੇ ਪ੍ਰਕਾਰ ਦੀ ਗਿਲਾਨੀ ਨਹੀਂ ਕਰਨੀ, ਕਿਸੇ ਦੇ ਨਾਲ ਨਫ਼ਰਤ ਨਹੀਂ ਕਰਨੀ। ਜਿੱਥੋਂ ਵੇਲੇ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ, ਬੜੀ ਭਾਵਨਾ ਦੇ ਨਾਲ ਪ੍ਰਸ਼ਾਦ ਲੈਣਾ, ਬੜੀ ਭਾਵਨਾ ਦੇ ਨਾਲ। ਤੇ ਅੱਜ ਕੱਲ੍ਹ ਇੱਕ ਸਵਾਲ ਕੀਤਾ ਗਿਆ ਸੀ, ਕਈ ਲੋਕ ਕੜਾਹ ਪ੍ਰਸ਼ਾਦ ਲੈ ਕੇ ਬਾਹਰ ਜਾ ਕੇ ਕੁੱਤਿਆਂ ਨੂੰ ਪਾਉਂਦੇ ਪ੍ਰਸ਼ਾਦ, ਤੇ ਜੋ ਕੜਾਹ ਪ੍ਰਸ਼ਾਦ ਦੀ ਘੋਰ ਬੇਅਦਬੀ ਹੈ। ਹੁਣ ਆਪਾਂ ਇੱਕ ਕਿਣਕਾ ਵੀ ਥੱਲੇ ਡਿੱਗਦਾ ਤੇ ਆਪਾਂ ਚੁੱਕਦੇ ਹਾਂ, ਤੇ ਉਹ ਕੜਾਹ ਪ੍ਰਸ਼ਾਦ ਸਿੱਟ ਕੇ ਕੁੱਤੇ ਨੂੰ ਪਾਉਣਾ, ਤੇ ਇਹ ਤਾਂ ਬਹੁਤ ਵੱਡੀ ਬੇਅਦਬੀ ਹੈ, ਤੇ ਜਿੱਥੇ ਸਾਨੂੰ ਖਿਆਲ ਰੱਖਣਾ ਚਾਹੀਦਾ। ਕੜਾਹ ਪ੍ਰਸ਼ਾਦ ਇਹ ਗੁਰੂ ਦੀ ਕਿਰਪਾ ਹੈ, ਗੁਰੂ ਦੀ ਬਖਸ਼ਿਸ਼ ਹੈ। ਜਿਸ ਤਰ੍ਹਾਂ ਇੱਥੇ ਲਿਖਿਆ ਨਾ, ਕੜਾਹ ਪ੍ਰਸ਼ਾਦ ਵਰਤਾਉਣ ਵੇਲੇ ਸੰਗਤ ਵਿੱਚ ਬੈਠੇ ਕਿਸੇ ਮਨੁੱਖ ਤੋਂ ਜਾਤ ਪਾਤ ਛੂਤ ਛਾਤ ਦਾ ਖਿਆਲ ਕਰਕੇ ਗਿਲਾਨੀ ਨਹੀਂ ਕਰਨੀ ਚਾਹੀਦੀ। ਇੱਕ ਸਾਖੀ ਆਉਂਦੀ ਸਾਧ ਸੰਗਤ ਦੀ ਇਤਿਹਾਸ ਵਿੱਚ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਮੇਂ ਵਿੱਚ ਇੱਕ ਮਦਾਰੀ ਜਿਹੜਾ ਸੀ ਇੱਕ ਨਵਾਂ ਰਿੱਛ ਲੈ ਕੇ ਆਇਆ, ਤੇ ਗੁਰੂ ਸਾਹਿਬ ਨੂੰ ਉਹਨੇ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ ਮੈਂ ਰਿੱਛ ਲੈ ਕੇ ਆਇਆ ਤੇ ਇਹਦਾ ਪਹਿਲਾ ਤਮਾਸ਼ਾ ਆਪ ਜੀ ਨੂੰ ਦਿਖਾ ਕੇ ਮੈਂ ਆਪਣਾ ਕੰਮ ਸ਼ੁਰੂ ਕਰਨਾ ਹੈ। ਦਸ਼ਮੇਸ਼ ਪਿਤਾ ਜੀ ਨੇ ਆਗਿਆ ਦੇ ਦਿੱਤੀ। ਸੰਗਤ ਵਿੱਚ ਹਰੇਕ ਤਰ੍ਹਾਂ ਦਾ ਬੰਦਾ ਹੁੰਦਾ, ਹਰੇਕ ਤਰ੍ਹਾਂ ਦੀ ਹਰੇਕ ਬੰਦੇ ਦੀ ਸੋਚ ਹੁੰਦੀ ਹੈ ਵੀ ਹੁਣ ਸਿੱਖ ਸੰਗਤ ਗੁਰਬਾਣੀ ਸੁਣ ਕੇ ਬੈਠੀ ਹੈ ਕਿ ਹੁਣ ਅਸੀਂ ਰਿੱਛ ਦਾ ਤਮਾਸ਼ਾ ਦੇਖਾਂਗੇ। ਪਰ ਗੁਰੂ ਸਾਹਿਬ ਦਾ ਹੁਕਮ ਸੀ, ਸਮਾਪਤੀ ਤੋਂ ਬਾਅਦ ਖੁੱਲ੍ਹੇ ਮੈਦਾਨ ਦੇ ਵਿੱਚ ਰਿੱਛ ਨੇ ਤਮਾਸ਼ਾ ਕਰਨਾ ਸੀ। ਸਤਿਗੁਰੂ ਮਹਾਰਾਜ ਜੀ ਪਹੁੰਚ ਗਏ, ਤਖਤ ਤੇ ਬਿਰਾਜਮਾਨ ਹਨ ਤੇ ਸਤਿਗੁਰੂ ਜੀ ਨੂੰ ਭਾਈ ਕੀਰਤੀਆ ਚੌਰ ਕਰ ਰਿਹਾ, ਤੇ ਰਿੱਛ ਜਿਹੜਾ ਸੀ ਨਵੇਂ ਨਵੇਂ ਸਾਂਗ ਕਰ ਕਰਕੇ ਨੱਚ ਕੇ ਦਿਖਾ ਰਿਹਾ ਸੀ। ਤੇ ਭਾਈ ਕੀਰਤੀਆ ਬੜਾ ਖੁਸ਼ ਹੋਇਆ, ਬੜਾ ਹੱਸਦਾ, ਤੇ ਇੰਨਾ ਹੱਸਿਆ ਇੰਨਾ ਹੱਸਿਆ ਤੇ ਉਹਦੇ ਹੱਥ ਵਿੱਚੋਂ ਚੌਰ ਸਾਹਿਬ ਡਿੱਗ ਪਿਆ। ਪਾਤਸ਼ਾਹ ਜੀ ਨੇ ਤਮਾਸ਼ਾ ਰੋਕ ਦਿੱਤਾ। ਕਹਿਣ ਲੱਗੇ, ਭਾਈ ਕੀਰਤੀਆ ਇਹ ਦੱਸ ਸਕਦਾ ਕਿ ਇਹ ਰਿੱਛ ਕੌਣ ਹੈ? ਕਹਿਣ ਲੱਗਾ, ਸਤਿਗੁਰੂ ਜੀ ਰਿੱਛ ਹੈ, ਜਾਨਵਰ ਹੈ, ਇਸ ਤੋਂ ਵੱਧ ਮੈਂ ਕੀ ਦੱਸ ਸਕਦਾ। ਪਾਤਸ਼ਾਹ ਕਹਿਣ ਲੱਗੇ, ਚੰਗੀ ਤਰ੍ਹਾਂ ਦੇਖ। ਕਹਿਣ ਲੱਗਾ, ਨਹੀਂ ਸਤਿਗੁਰੂ ਮੈਨੂੰ ਨਹੀਂ ਪਤਾ ਕੌਣ ਹੈ, ਰਿੱਛ ਹੈ ਨਾ, ਜਾਨਵਰ ਹੈ। ਦਸ਼ਮੇਸ਼ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਕੀਰਤੀਆ ਇਹ ਤੇਰਾ ਪਿਤਾ ਸੋਭਾ ਰਾਮ ਹੈ।
ਨਾਰਾਜ਼ ਹੋ ਗਿਆ, ਚੌਰ ਸਾਹਿਬ ਰੱਖਤਾ, ਗੁਰੂ ਮਹਾਰਾਜ ਜੀ ਮੈਨੂੰ ਤਾਂ ਆਗਿਆ ਦਿਓ, ਮੇਰੇ ਪਿਤਾ ਨੇ ਸਾਰੀ ਉਮਰ ਸੇਵਾ ਕੀਤੀ ਤੇ ਉਹਨੂੰ ਰਿਛ ਬਣਾਤਾ, ਤੁਸੀਂ ਮੈਨੂੰ ਬਾਂਦਰ ਬਣਾ ਦਿਓਗੇ ਤੇ ਮੈਨੂੰ ਤਾਂ ਤੁਸੀਂ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਕਹਿੰਦੇ ਪੁੱਛੇਗਾ ਨਹੀਂ ਕਿ ਰਿਛ ਕਿੱਦਾਂ ਬਣਿਆ ਸੀ? ਕਿਉਂਕਿ ਸੇਵਾ ਆਪਾਂ ਸਾਰੇ ਕਰਦੇ ਹਾਂ, ਮੈਂ ਔਰ ਤੁਸੀਂ ਵੀ ਸਭ ਕਰਦੇ ਹਾਂ, ਪਰ ਜਿੰਨੇ ਤੱਕ ਅਸੀਂ ਜੇ ਗੁਰੂ ਦੇ ਉਪਦੇਸ਼ ਦੇ ਧਾਰਨੀ ਨਹੀਂ ਹੁੰਦੇ, ਤੇ ਉਹਨੂੰ ਬਾਣੀ ਕਹਿੰਦੀ ਹੈ ਮੱਤ ਥੋੜੀ ਸੇਵ ਗਵਾਈਏ। ਜਿੱਦਾਂ ਮੱਤ ਥੋੜੀ ਹੁੰਦੀ ਨਾ, ਬੰਦੇ ਕੋਲ ਪੈਸਾ ਹੋਵੇ ਤਾਂ ਬੰਦਾ ਗਵਾ ਲੈਂਦਾ। ਇਸੇ ਤਰ੍ਹਾਂ ਸੇਵਾ ਮਿਲਦੀ ਭਾਗਾਂ ਦੇ ਨਾਲ, ਤੇ ਜਦੋਂ ਮੱਤ ਥੋੜੀ ਹੁੰਦੀ ਹੈ ਤੇ ਸੇਵਾ ਵੀ ਮਨੁੱਖ ਗਵਾ ਲੈਂਦਾ। ਮੱਤ ਥੋੜੀ ਸੇਵ ਗਵਾਈਏ। ਗੁਰੂ ਮਹਾਰਾਜ ਕਹਿਣ ਲੱਗੇ ਤੇਰਾ ਪਿਤਾ ਸੋਭਾ ਰਾਮ ਕੜਾਹ ਪ੍ਰਸ਼ਾਦ ਵਰਗੀ ਪਾਵਨ ਪਵਿੱਤਰ ਦੇਗ ਵਰਤਾਉਂਦਾ ਸੀ, ਪਰ ਕੌੜਾ ਬੋਲਦਾ ਸੀ। ਇਹ ਗੱਲ ਗੁਰੂ ਨੂੰ ਬਰਦਾਸ਼ਤ ਨਹੀਂ ਹੈ। ਸਤਿਗੁਰੂ ਕਹਿੰਦੇ ਕਿਉਂਕਿ ਰੱਬ ਜਿਹੜਾ ਮੇਰਾ ਵਾਹਿਗੁਰੂ ਹੈ ਨਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ ਹਉ ਸੰਭਲ ਥਕੀ ਜਿਉ ਕਦੇ ਨਾ ਬੋਲੇ ਕੌੜਾ। ਜਦੋਂ ਅਸੀਂ ਫਿੱਕੇ ਬਚਨ ਬੋਲਦੇ ਹਾਂ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਗੁਰੂ ਮਹਾਰਾਜ ਕਹਿਣ ਲੱਗੇ ਕੜਾਹ ਪ੍ਰਸ਼ਾਦ ਵਰਗੀ ਪਾਵਨ ਮਿੱਠੀ ਦੇਗ ਵਰਤਾਉਂਦਾ ਸੀ, ਪਰ ਇਹ ਕੌੜਾ ਬੋਲਦਾ ਸੀ। ਇੱਕ ਦਿਨ ਭਾਈ ਧੰਨਾ ਸਿੰਘ ਜੀ ਆਪਣੇ ਖੇਤਾਂ ਨੂੰ ਜਾ ਰਹੇ ਸੀ, ਉਹਨਾਂ ਨੇ ਬਾਹਰ ਬਲਦ ਖੜੇ ਕਰ ਦਿੱਤੇ ਤੇ ਸੰਗਤ ਵਿੱਚ ਪ੍ਰਸ਼ਾਦ ਵਰਤਾਇਆ ਜਾ ਰਿਹਾ ਸੀ। ਤੇ ਭਾਈ ਸਾਹਿਬ ਨੇ ਆਖਿਆ ਕਿ ਮੈਨੂੰ ਜਲਦੀ ਪ੍ਰਸ਼ਾਦ ਦੇ ਦਿਓ, ਬਲਦਾਂ ਦਾ ਜਾਨਵਰਾਂ ਦਾ ਕੀ ਹੁੰਦਾ, ਅੱਗੇ ਨਾ ਨਿਕਲ ਜਾਣ। ਤੇ ਸੋਭਾ ਰਾਮ ਨੇ ਆਖਿਆ ਸੀ ਬਹਿ ਜਾ, ਕਾਹਦੇ ਰਿੱਛ ਵਾਂਗ ਟੱਪਦਾ ਹੈ, ਵੀ ਤੇਰੇ ਪਿਤਾ ਸੋਭਾ ਰਾਮ ਨੂੰ ਉਹ ਸਿੱਖ ਦੇ ਬਚਨ ਸੀ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾਂ ਉਹਾਂ ਸੱਚ ਹੋਵੇ। ਉਹ ਰਿੱਛ ਬਣਿਆ ਤੇ ਗੁਰੂ ਮਹਾਰਾਜ ਫਿਰ ਉਹਦਾ ਸੇਵਾ ਕੀਤੀ, ਉਹਦਾ ਕੀ ਫਲ ਮਿਲਿਆ? ਸੇਵਾ ਕੀਤੀ। ਗੁਰੂ ਮਹਾਰਾਜ ਕਹਿੰਦੇ ਰਿੱਛ ਜਿਹੜਾ ਪਹਿਲੀ ਵਾਰੀ ਨੱਚਿਆ ਔਰ ਨੱਚਿਆ ਵੀ ਗੁਰੂ ਦੇ ਅੱਗੇ ਆ, ਅਸੀਂ ਇਹਨੂੰ ਇੱਥੋਂ ਜਾਣ ਨਹੀਂ ਦੇਣਾ ਕਿਉਂਕਿ ਸਾਡਾ ਸਿੱਖ ਰਿਹਾ, ਉਹਨੂੰ ਖਰੀਦਿਆ ਗਿਆ ਸੀ। ਕਹਿਣ ਦਾ ਭਾਵ ਹੈ ਕਿ ਸਤਿਗੁਰੂ ਮਹਾਸ਼ਾ ਬਾਦਸ਼ਾਹ ਨੇ ਜੋ ਕਿਹਾ, ਜੋ ਗੁਰਬਾਣੀ ਨੇ ਕਿਹਾ, ਜੋ ਸਾਡੇ ਇਤਿਹਾਸ ਨੇ ਕਿਹਾ, ਉਹਨੂੰ ਰਹਿਤ ਮਰਯਾਦਾ ਦੇ ਵਿੱਚ ਦ੍ਰਿੜ ਕਰਾਇਆ ਗਿਆ। ਸਭ ਸਿੱਖ, ਗੈਰ ਸਿੱਖ, ਊਚ ਨੀਚ ਜਾਤ ਵਾਲੇ ਨੂੰ ਇੱਕੋ ਜਿਹਾ ਵਰਤਾਇਆ ਜਾਵੇ। ਕੜਾਹ ਪ੍ਰਸ਼ਾਦ ਵਰਤਾਉਣ ਲੱਗੇ ਸੰਗਤ ਵਿੱਚ ਬੈਠੇ ਕਿਸੇ ਮਨੁੱਖ ਤੋਂ ਜਾਤ ਪਾਤ ਛੂਤ ਛਾਤ ਦਾ ਖਿਆਲ ਕਰਕੇ ਗਿਲਾਨੀ ਨਹੀਂ ਕਰਨੀ ਚਾਹੀਦੀ ਔਰ ਬੜੀ ਭਾਵਨਾ ਦੇ ਨਾਲ ਕੜਾਹ ਪ੍ਰਸ਼ਾਦ ਲੈਣਾ ਚਾਹੀਦਾ। ਇੱਕ ਨਾ ਸਾਖੀ ਬੜੀ ਪ੍ਰਸਿੱਧ ਕਰ ਦਿੱਤੀ, ਸਾਖੀ ਨਹੀਂ ਕਹਾਣੀ ਹੈ।
ਲੋਕਾਂ ਨੇ ਆਖਿਆ, ਕਹਾਣੀ ਹੈ ਸਾਧ ਸੰਗਤ ਜੀ, ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਕੋਲ ਕਹਿੰਦੇ ਕਲਯੁਗ ਆ ਗਿਆ। ਕਲਯੁਗ ਨੇ ਆਖਿਆ ਕਿ ਮੈਨੂੰ ਸੰਗਤ ਵਿੱਚ ਆਉਣ ਦਾ ਮੌਕਾ ਦਿੱਤਾ ਜਾਏ, ਮੈਨੂੰ ਵੀ ਆਗਿਆ ਦਿੱਤੀ ਜਾਏ। ਸਤਿਗੁਰੂ ਕਹਿੰਦੇ ਨਹੀਂ, ਤੂੰ ਜੋੜਿਆਂ ਵਿੱਚ ਹੀ ਬੈਠਣਾ। ਪਰ ਉਹਨੇ ਜਿੱਦ ਕੀਤੀ ਕਲਯੁਗ ਨੇ। ਕਹਿੰਦੇ ਜੀ ਫਿਰ ਉਹ ਕਹਾਣੀ ਲਿਖਦਾ, ਕਹਾਣੀ ਸੁਣਾਈ ਜਾਂਦੀ ਗੁਰਦੁਆਰਿਆਂ ਦੇ ਵਿੱਚ। ਤੇ ਉਹ ਕਲਯੁਗ ਕਹਿੰਦਾ ਜੀ ਥੋੜ੍ਹਾ ਸਮਾਂ ਦੇ ਦਿਓ। ਕਹਿੰਦੇ ਚਲੋ ਠੀਕ ਹੈ, ਜਦੋਂ ਕੜਾਹ ਪ੍ਰਸ਼ਾਦ ਵਰਤਾਵਾਂਗੇ ਨਾ ਉਸ ਵੇਲੇ ਤੂੰ ਅੰਦਰ ਆ ਜਾਇਆ ਕਰ। ਹੁਣ ਦੇਖੋ ਕਿੰਨੀ ਹਾਸੋ ਇੰਨੀ ਗੱਲ ਹੈ, ਜਿਹੜੀ ਕੌਮ ਇੰਨੀ ਸੰਵਿਧਾਨ ਦੀ, ਵਿਧਾਨ ਦੀ ਔਰ ਗੁਰੂ ਦੇ ਹੁਕਮਾਂ ਤੇ ਚੱਲਣ ਵਾਲੀ ਕੌਮ ਹੈ, ਆਪਣੇ ਗੁਰੂ ਦੇ ਹੁਕਮ ਦੇ ਸਿਰ ਵਾਰਨ ਵਾਲੀ ਕੌਮ ਹੈ, ਕਿੰਨੀ ਸ਼ਾਂਤੀ ਦੇ ਨਾਲ ਅਸੀਂ ਗੁਰਬਾਣੀ ਕੀਰਤਨ, ਕਥਾ ਵਿਚਾਰਾਂ, ਗੁਰੂ ਦੀ ਅਰਦਾਸ ਹੁਕਮ ਸੁਣਦੇ ਹਾਂ ਵੀ ਸਿਰਫ ਅਸੀਂ ਪੰਜ ਮਿੰਟ ਨਹੀਂ ਬੈਠ ਸਕਦੇ ਜਿਸ ਵੇਲੇ ਪ੍ਰਸ਼ਾਦ ਵਰਤਦਾ। ਉਹਨੂੰ ਭਾਵਨਾ ਦੇ ਨਾਲ ਇਸੇ ਕਰਕੇ ਸਿਮਰਨ ਕਰਾਇਆ ਜਾਂਦਾ ਵੀ ਅਸੀਂ ਉਹ ਓਨੇ ਦੇਰ ਪ੍ਰਸ਼ਾਦ ਲਈਏ, ਸਾਰਿਆਂ ਨੂੰ ਪ੍ਰਸ਼ਾਦ ਵਰਤ ਜਾਏ, ਉਸ ਤੋਂ ਬਾਅਦ ਅਸੀਂ ਕੜਾਹ ਪ੍ਰਸ਼ਾਦ ਛਕੀਏ। ਤੇ ਇਹ ਕਹਾਣੀਆਂ ਜਿਹੜੀਆਂ ਘੜੀਆਂ ਗਈਆਂ, ਕੋਈ ਕਲਯੁੱਗ ਨਹੀਂ ਹੈ। ਸਤਿਗੁਰੂ ਮਹਾਰਾਜ ਕਹਿੰਦੇ ਬੰਦੇ ਦੀ ਜਿਹੜੀ ਸੋਚ ਹੈ, ਅਵਸਥਾ ਸਾਡੀ ਕਲਯੁੱਗ ਹੈ। ਕਲਯੁੱਗ ਗੁਰੂ ਮਹਾਰਾਜ ਨੇ ਤੇ ਸ਼ਬਦ ਵਿਚਾਰਨ ਕੀਤੇ, ਉਹੀ ਚੰਦਰਮਾ ਅੱਜ ਚੜ੍ਹ ਰਿਹਾ, ਉਹੀ ਸਤਯੁੱਗ ਵਿੱਚ ਚੜ੍ਹ ਰਿਹਾ ਸੀ, ਉਹੀ ਸੂਰਜ ਅੱਜ ਹੈ। ਅਸੀਂ ਅਵਸਥਾ ਵੀ ਆਪਣੀ ਇੱਦਾਂ ਦੀ ਜੀਵਨ ਦੇ ਵਿੱਚ ਵਿਚਰਦੇ ਹਾਂ। ਤੇ ਫਿਰ ਮੈਂ ਬੇਨਤੀ ਕਰਨ ਲੱਗਾ, ਇਸ ਦੇ ਉਪਰੰਤ ਸੰਗਤ ਨੂੰ ਵਰਤਾਉਣ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਵਿੱਚੋਂ ਪੰਜ ਪਿਆਰਿਆਂ ਦਾ ਗੱਫਾ ਕੱਢ ਕੇ ਵਰਤਾਏ। ਹੁਣ ਗੁਰਦੁਆਰੇ ਦੇ ਵਿੱਚ ਜਿਸ ਵੇਲੇ ਪੰਜ ਸਿੰਘ ਨਹੀਂ ਹੁੰਦੇ, ਅੱਜ ਕੱਲ੍ਹ ਸੰਗਤ ਬਹੁਤ ਘੱਟ ਰਹੀ ਗੁਰਦੁਆਰਿਆਂ ਦੇ ਵਿੱਚ, ਤੇ ਉਹ ਪ੍ਰਸ਼ਾਦ ਦੁਬਾਰਾ ਉਸ ਬਾਟੇ ਦੇ ਵਿੱਚ ਪਾ ਕੇ ਪੰਜ ਪਿਆਰਿਆਂ ਦਾ ਕੱਢ ਕੇ ਵਰਤਾ ਦਿੱਤਾ ਜਾਂਦਾ ਹੈ। ਪਰ ਕੋਸ਼ਿਸ਼ ਸਾਡੀ ਹੋਣੀ ਚਾਹੀਦੀ ਹੈ ਕਿ ਪਹਿਲਾਂ ਪੰਜ ਪਿਆਰਿਆਂ ਦਾ ਗੱਫਾ ਵਰਤਾਇਆ ਜਾਏ। ਉਪਰੰਤ ਸੰਗਤ ਵਿੱਚ ਵਰਤਾਉਣ ਲੱਗਿਆਂ ਪਹਿਲਾਂ ਤਾਬੇ ਬੈਠੇ ਸਿੰਘ ਨੂੰ ਕਟੋਰੇ ਵਿੱਚ, ਕੌਲੀ ਵਿੱਚ ਪਾ ਕੇ ਦੇਵੇ, ਫਿਰ ਬਾਕੀ ਸਿੰਘ ਸੰਗਤ ਨੂੰ ਵਰਤਾਵੇ। ਇਹ ਯਾਦ ਰੱਖਣਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਕੌਲੀ ਰੱਖੀ ਹੈ, ਇਹ ਗੁਰੂ ਸਾਹਿਬ ਦਾ ਪ੍ਰਸ਼ਾਦ ਨਹੀਂ ਹੈ। ਜੋ ਵੀ ਸੇਵਾ ਕਰ ਰਿਹਾ ਸਿੰਘ ਜਾਂ ਸਿੰਘਣੀ ਬੈਠੀ, ਉਹਦਾ ਪ੍ਰਸ਼ਾਦ ਹੈ। ਜੋ ਸੇਵਾ ਤੋਂ ਵਿਹਲੇ ਹੋ ਕੇ ਉਹ ਪ੍ਰਸ਼ਾਦ ਲੈ ਸਕਦਾ ਹੈ। ਤੇ ਕੜਾਹ ਪ੍ਰਸ਼ਾਦ ਕੜਾਹ ਪ੍ਰਸ਼ਾਦ ਹੈ, ਕੋਈ ਪ੍ਰਸ਼ਾਦ ਇੱਥੇ ਪ੍ਰਵਾਨ ਨਹੀਂ ਹੈ। ਆਹ ਛੋਲੇ ਹੋ ਗਏ, ਇਹ ਵੀ ਪ੍ਰਸ਼ਾਦ ਹੋ ਗਿਆ, ਨਾਰੀਅਲ ਹੋ ਗਿਆ, ਇਹ ਵੀ ਪ੍ਰਸ਼ਾਦ ਹੋ ਗਿਆ, ਬਰਫੀ ਹੋ ਗਈ, ਇਹ ਵੀ ਪ੍ਰਸ਼ਾਦ ਹੋ ਗਿਆ। ਦੇਖੋ ਨਾ ਬਰਫੀ ਬਣਾਉਂਦੇ ਕਿੱਦਾਂ ਹੈ, ਜਲੇਬੀਆਂ ਕਿੱਦਾਂ ਬਣਦੀਆਂ। ਤੇ ਸਾਨੂੰ ਇਹਨੂੰ ਪ੍ਰਸ਼ਾਦ ਨਹੀਂ ਕਹਿ ਸਕਦੇ। ਠੀਕ ਹੈ, ਤੁਸੀਂ ਨਾਸ਼ਤੇ ਕਰਨੇ ਅਲੱਗ ਚੀਜ਼ ਹੈ, ਲੰਗਰ ਵਿੱਚ ਵਰਤਾਓ, ਪਰ ਜਿਹੜੀ ਪ੍ਰਵਾਨ ਉਹੀ ਹੈ। ਸਭ ਤੋਂ ਪਹਿਲੀ ਲਾਈਨ ਵਿੱਚ ਲਿਖਿਆ, ਕੜਾਹ ਪ੍ਰਸ਼ਾਦ ਜੋ ਵਿਧੀ ਅਨੁਸਾਰ ਤਿਆਰ ਕਰਕੇ ਜਾਂ ਕਰਾ ਕੇ ਲਿਆਂਦਾ ਜਾਵੇ, ਸੰਗਤ ਵਿੱਚ ਪ੍ਰਵਾਨ ਹੋਵੇਗਾ।
ਤੇ ਪਰ ਪ੍ਰਸ਼ਾਦ ਕੀ ਹੁੰਦਾ? ਤੇ ਅਸੀਂ ਗੱਡੀਆਂ ਵਿੱਚ ਆਉਂਦੇ, ਐਕਟਿਵਾ ਦੇ ਉੱਪਰ ਬੈਠ ਕੇ, ਉੱਪਰ ਵਿੱਚ ਪ੍ਰਸ਼ਾਦ ਰੱਖ ਲਿਆ, ਉੱਪਰ ਬੈਠ ਕੇ ਆ ਗਏ। ਇਸੇ ਕਰਕੇ ਗੁਰਦੁਆਰਿਆਂ ਦੇ ਵਿੱਚ ਕੜਾਹ ਪ੍ਰਸ਼ਾਦ ਬਣਾਉਣ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਆ ਪਰਚੀ ਸਿਸਟਮ ਕਦੋਂ ਸ਼ੁਰੂ ਹੋਇਆ? ਮਹਾਰਾਜਾ ਰਣਜੀਤ ਸਿੰਘ ਨੇ ਕਹਿਣ ਦਾ ਸੀ ਕਿ ਕੜਾਹ ਪ੍ਰਸ਼ਾਦ ਦੀ ਦੇਗ ਮੇਰੀ ਹੋਏਗੀ, ਪਰ ਉਸ ਤੋਂ ਬਾਅਦ ਵਿੱਚ ਜਿਹੜਾ ਪੰਥ ਦਾ ਫੈਸਲਾ ਹੋਇਆ ਵੀ ਹਰੇਕ ਸਿੱਖ ਦਾ ਪ੍ਰਸ਼ਾਦ ਹੋਏ, ਕਿਸੇ ਇੱਕ ਬੰਦੇ ਦਾ ਕੜਾਹ ਪ੍ਰਸ਼ਾਦ ਹੋਏ, ਸੰਗਤ ਦੀ ਦੇਗ ਵਰਤੇਗੀ। ਤੇ ਪਰਚੀ ਕਟਾ ਕੇ ਕੋਈ ਪੰਜ ਰੁਪਏ ਦੀ ਵੀ ਕਟਾ ਸਕਦਾ, ਪੰਜ ਸੌ ਦੀ ਵੀ ਕਟਾ ਸਕਦਾ। ਤੇ ਉਹ ਉਸ ਵੇਲੇ ਪਰਚੀ ਸਿਸਟਮ ਜਿਹੜਾ ਸੀ ਵੱਡੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਸ਼ੁਰੂ ਹੋਇਆ। ਕੜਾਹ ਪ੍ਰਸ਼ਾਦ ਭੇਟਾ ਕਰਨ ਵੇਲੇ ਘੱਟ ਤੋਂ ਘੱਟ ਇੱਕ ਟਕਾ ਨਗਦ ਅਰਦਾਸ ਵੀ ਹੋਵੇ, ਜੋ ਕੜਾਹ ਪ੍ਰਸ਼ਾਦ ਦੇ ਉੱਪਰ ਆ ਕੇ ਧਰਮ ਕਾਰਜਾਂ ਦੇ ਵਾਸਤੇ ਉਹ ਪੈਸੇ ਹਨ। ਅੱਗੇ ਹੈ ਗੁਰਬਾਣੀ ਦੀ ਕਥਾ। ਸੰਗਤ ਵਿੱਚ ਗੁਰਬਾਣੀ ਦੀ ਕਥਾ ਸਿੱਖ ਹੀ ਕਰੇ। ਹੁਣ ਜਦੋਂ ਜਿਸ ਨੇ ਸਿੱਖੀ ਦੀ ਵਿਚਾਰ ਕਰਨੀ ਵੀ ਸਿੱਖ ਕੌਣ ਹੈ, ਤੇ ਜੇ ਉਹ ਆਪੇ ਸਿੱਖ ਨਹੀਂ ਬਣਿਆ ਤੇ ਉਹ ਸਿੱਖ ਦੀ ਵਿਆਖਿਆ ਕੀ ਕਰ ਸਕਦਾ ਹੈ? ਉਹ ਕੀ ਸਿੱਖੀ ਦਾ ਪ੍ਰਚਾਰ ਕਰੇਗਾ? ਮੈਂ ਪਰਸੋਂ ਵੀ ਬੇਨਤੀ ਕੀਤੀ ਸੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ, ਆਪ ਛੱਡ ਸਦਾ ਰੇ ਪਰਨੇ, ਗੁਰ ਬਿਨ ਅਵਰ ਨਾ ਜਾਣੇ ਕੋਏ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਪਰ ਅੱਗੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਆ, ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੇ, ਉੱਥੇ ਸਿੱਖ ਨਹੀਂ ਆਖਿਆ, ਉੱਥੇ ਆਖਿਆ ਜੇ ਕੋ ਗੁਰ ਤੇ ਬੇਮੁਖ ਹੋਵੇ। ਪਹਿਲਾਂ ਕਹਿੰਦੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਇੱਥੇ ਲਿਖਦੇ ਜੇ ਕੋ ਗੁਰ ਤੇ ਬੇਮੁਖ ਹੋਵੇ, ਤੇ ਸਿੱਖ ਨਹੀਂ ਲਿਖਿਆ, ਕਿਉਂਕਿ ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਨਹੀਂ ਹੋ ਸਕਦਾ, ਤੇ ਜਿਹੜਾ ਬੇਮੁਖ ਆ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਜਿਹੜਾ ਬੇਮੁਖ ਹੈ ਉਹ ਗੁਰੂ ਦਾ ਸਿੱਖ ਨਹੀਂ ਹੈ, ਤੇ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਕਦੇ ਬੇਮੁਖ ਨਹੀਂ ਹੁੰਦਾ। ਤੇ ਸਿੱਖ ਹੀ ਗੁਰਬਾਣੀ ਦੀ ਕਥਾ ਕਰੇ ਜਿਹਨੇ ਆਪ ਸਿੱਖੀ ਨੂੰ ਧਾਰਨ ਕੀਤਾ ਹੋਵੇ। ਕਥਾ ਦਾ ਮਨੋਰਥ ਗੁਰਮਤਿ ਦ੍ਰਿੜਾਉਣਾ ਹੀ ਹੋਵੇ। ਗੁਰਮਤਿ ਕਈ ਹੁਣ ਕਈ ਚੀਜ਼ਾਂ ਹੁੰਦੀਆਂ, ਗੁਰਮਤਿ ਜਿਹੜੀ ਹੈ ਗੁਰੂ ਦੀ ਮੱਤ ਜਿਹੜੀ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਉਸ ਨੂੰ ਵਿਚਾਰਦੇ ਹਾਂ। ਹੁਣ ਕਈ ਵੇਲੇ ਕੀ ਹੁੰਦਾ, ਆਪਾਂ ਗੱਲ ਕਰਦੇ ਹਾਂ, ਹੁਣ ਕਈ ਕਈਆਂ ਦੇ ਵਿੱਚ ਕਮੀ ਹੁੰਦੀ ਹੈ ਤੇ ਉਹ ਕਹਿੰਦੇ ਵੀ ਸ਼ਾਇਦ ਮੈਨੂੰ ਗੱਲ ਸੁਣਾ ਦਿੱਤੀ ਗਈ। ਇਹ ਉਹ ਸਭ ਤੋਂ ਪਹਿਲਾਂ ਉਹਦੇ ਉੱਪਰ ਲਾਗੂ ਹੁੰਦੀ ਹੈ ਜਿਹੜਾ ਸੁਣਾ ਰਿਹਾ ਹੈ, ਜਿਹੜਾ ਸੁਣਾ ਰਿਹਾ ਉਹਦੇ ਉੱਪਰ ਪਹਿਲਾਂ ਲਾਗੂ ਹੁੰਦੀ ਹੈ। ਪਹਿਲੇ ਮਨ ਪਰਬੋਧੇ ਆਪਣਾ, ਪਾਛੇ ਅਵਰ ਰਝਾਵੈ।
ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਅਵਰ ਉਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਉਹ ਕੋਸ਼ਿਸ਼ ਕਰਨੀ ਕਿ ਅਸੀਂ ਉਹ ਬੋਲੀਏ ਜੋ ਸਾਡੇ ਜੀਵਨ ਦੇ ਵਿੱਚ ਹੈ, ਨਹੀਂ ਤਾਂ ਔਰੋਂ ਕੋ ਨਸੀਹਤ ਖੁਦ ਮੀਆਂ ਫਸੀਹਤ। ਤੇ ਜੀਵਨ ਦੇ ਵਿੱਚ ਕੋਸ਼ਿਸ਼ ਕਰੀਏ ਕਿ ਅਸੀਂ ਉਹ ਗੱਲ ਕਰੀਏ ਕਿ ਜੋ ਜੀਵਨ ਦੇ ਵਿੱਚ ਅਸੀਂ ਉਹਨੂੰ ਕਮਾ ਸਕਦੇ ਹਾਂ। ਪੂਰਾ ਕੋਈ ਵੀ ਨਹੀਂ ਹੈ, ਪੂਰਾ ਗੁਰੂ ਹੈ, ਗੁਰੂ ਸਮਰੱਥ ਹੈ, ਪਰ ਪੂਰੇ ਗੁਰੂ ਸਮਰੱਥ ਦੇ ਸ਼ਰਨ ਵਿੱਚ ਆ ਕੇ ਅਸੀਂ ਉਹ ਗੱਲ ਕਰਨੀ ਹੈ ਜੋ ਅਸੀਂ ਜੀਵਨ ਦੇ ਵਿੱਚ ਕਮਾਈ ਹੈ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ, ਕਥਾ ਦਾ ਮਨੋਰਥ ਗੁਰਮਤਿ ਦ੍ਰਿੜ ਕਰਾਉਣਾ ਹੀ ਹੋਵੇ। ਕਥਾ ਦਸ ਗੁਰੂ ਸਾਹਿਬਾਨ ਦੀ ਬਾਣੀ ਜਾਂ ਭਾਈ ਗੁਰਦਾਸ, ਭਾਈ ਨੰਦ ਲਾਲ ਸਿੰਘ ਜੀ ਜਾਂ ਕਿਸੇ ਹੋਰ ਪ੍ਰਮਾਣਿਕ ਪੰਥਕ ਪੁਸਤਕ ਜਾਂ ਇਤਿਹਾਸ ਦੀਆਂ ਪੁਸਤਕਾਂ ਜੋ ਗੁਰਮਤਿ ਅਨੁਕੂਲ ਹੋਣ ਦੀ ਹੋ ਸਕਦੀ ਹੈ, ਪਰ ਅਨਮਤ ਦੀ ਕਿਸੇ ਪੁਸਤਕ ਦੀ ਨਹੀਂ ਹੋ ਸਕਦੀ। ਕਿਉਂਕਿ ਜੋ ਗੁਰਬਾਣੀ ਨੂੰ ਰੁਤਬਾ ਦਿੱਤਾ ਗਿਆ ਹੈ, ਹੋਰ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਰੁਤਬਾ ਨਹੀਂ ਦਿੱਤਾ। ਕਿਸੇ ਦੀ ਵਿਰੋਧਤਾ ਨਹੀਂ ਕਰ ਰਿਹਾ, ਨਾ ਗੁਰਬਾਣੀ ਨਿੰਦਾ ਕਰਦੀ ਕਿਸੇ ਦੀ, ਪਰ ਜਿਹੜਾ ਰੁਤਬਾ ਸ਼ਬਦ ਗੁਰੂ ਨੂੰ ਹੈ, ਗੁਰਬਾਣੀ ਨੂੰ ਰੁਤਬਾ ਹੈ, ਉਹ ਕਿਸੇ ਨੂੰ ਨਹੀਂ ਹੈ। ਜਿੰਨਾ ਇਸਲਾਮ ਦੇ ਵਿੱਚ ਮੁਹੰਮਦ ਸਾਹਿਬ ਦਾ ਰੁਤਬਾ ਹੈ, ਓਨਾ ਕੁਰਾਨ ਮਜੀਦ ਦਾ ਨਹੀਂ ਹੈ। ਜਿੰਨਾ ਰੁਤਬਾ ਹਿੰਦੂ ਧਰਮ ਦੇ ਵਿੱਚ ਦੇਵੀ ਦੇਵਤਿਆਂ ਦਾ ਹੈ, ਓਨਾ ਸ਼ਾਸਤਰਾਂ ਦਾ ਨਹੀਂ ਹੈ, ਵੇਦਾਂ ਦਾ ਨਹੀਂ ਹੈ। ਜਿੰਨਾ ਕ੍ਰਿਸ਼ਨ ਜੀ ਦਾ ਰੁਤਬਾ ਹੈ, ਓਨਾ ਗੀਤਾ ਦਾ ਰੁਤਬਾ ਨਹੀਂ ਹੈ। ਈਸਾਈ ਧਰਮ ਦੇ ਵਿੱਚ ਹਜ਼ਰਤ ਈਸਾ ਮਸੀਹ ਦਾ ਜਿੰਨਾ ਰੁਤਬਾ ਹੈ, ਓਨਾ ਬਾਈਬਲ ਦਾ ਨਹੀਂ ਹੈ। ਉਹ ਕਿਤਾਬ ਮੰਗਰੇ ਲੈ ਕੇ ਘੁੰਮਦੇ। ਪਰ ਗੁਰੂ ਘਰ ਦੇ ਵਿੱਚ ਸਤਿਗੁਰ ਨੇ ਤਾਂ ਪਰਮੇਸ਼ਰ ਤਾਂ ਦੂਰ ਦੀ ਗੱਲ, ਆਪਣੇ ਆਪ ਨੂੰ ਗੁਰੂ ਵੀ ਨਹੀਂ ਕਹਾਇਆ। ਗੁਰੂ ਨਾਨਕ ਪਾਤਸ਼ਾਹ ਇੱਥੋਂ ਤੱਕ ਕਹਿੰਦੇ ਆ, ਨਾਨਕ ਨੀਚ ਕਹੈ ਵਿਚਾਰ। ਇਹ ਤਾਂ ਸਤਿਗੁਰੂ ਮਹਾਰਾਜ ਆਪਣੇ ਆਪ ਨੂੰ ਕਿੰਨਾ ਨੀਵਾਂ ਕਹਿ ਰਹੇ ਆ। ਤੇ ਉਹ ਗੁਰਬਾਣੀ ਦਾ ਸਿਧਾਂਤ, ਜਿੰਨਾ ਰੁਤਬਾ ਸ਼ਬਦ ਗੁਰੂ ਦਾ ਹੈ, ਓਨਾ ਗੁਰੂ ਨੇ ਆਪਣਾ ਰੁਤਬਾ ਨਹੀਂ ਰੱਖਿਆ। ਔਰ ਗੁਰੂ ਨੇ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਜੋ ਵੀ ਆਪਾਂ ਕਿਤਾਬ ਪੜ੍ਹਨੀ ਹੈ, ਜੋ ਵੀ ਸਾਡੇ ਕੋਲ ਸਾਹਿਤ ਹੋਵੇ, ਉਹ ਗੁਰਮਤਿ ਦੇ ਅਨੁਕੂਲ ਹੋਣਾ ਚਾਹੀਦਾ। ਸਾਨੂੰ ਪਤਾ ਲੱਗ ਜਾਂਦਾ ਹੈ। ਪਤਾ ਕਿੱਦਾਂ ਲੱਗੇਗਾ? ਜੇ ਅਸੀਂ ਗੁਰਬਾਣੀ ਨੂੰ ਮੁੱਖ ਰੱਖਾਂਗੇ। ਗੁਰਬਾਣੀ ਪੜ੍ਹ ਕੇ ਫਿਰ ਇਤਿਹਾਸ ਪੜ੍ਹੋ, ਪਤਾ ਲੱਗੇ ਕਿ ਨਹੀਂ ਲਿਖਿਆ ਕਿਉਂ ਲਿਖਿਆ ਗਿਆ, ਇਹਦੇ ਵਿੱਚ ਕਿੰਨੀ ਮਿਲਾਵਟ ਕੀਤੀ ਗਈ। ਸਾਡਾ ਇਤਿਹਾਸ ਅਸੀਂ ਨਹੀਂ ਲਿਖਿਆ, ਇੰਨੀਆਂ ਗਲਤ ਰਵਾਇਤਾਂ ਸਾਡੇ ਇਤਿਹਾਸ ਦੇ ਵਿੱਚ ਪ੍ਰਚਲਿਤ ਕਰ ਦਿੱਤੀਆਂ ਗਈਆਂ ਜੋ ਗੁਰਬਾਣੀ ਦੇ ਆਧਾਰ ਤੇ ਨਹੀਂ ਹਨ। ਕਹਾਣੀਆਂ, ਸਾਖੀਆਂ, ਇਤਿਹਾਸ ਪ੍ਰਮੁੱਖ ਨਹੀਂ ਹੈ, ਪ੍ਰਮੁੱਖ ਹੈ ਗੁਰਬਾਣੀ। ਜਦੋਂ ਗੁਰਬਾਣੀ ਨੂੰ ਪੜ੍ਹੋਗੇ, ਅੱਗੇ ਹਮੇਸ਼ਾ ਮੈਂ ਬੇਨਤੀ ਕਰਦਾ ਕਿ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਦਰਜ ਨਹੀਂ ਹੈ। ਤੇ ਸਾਨੂੰ ਕਹਾਣੀ, ਸਾਖੀ ਉਹਦੇ ਉੱਪਰ ਕਸਵੱਟੀ ਲਾ ਕੇ ਪੜ੍ਹਨੀ ਚਾਹੀਦੀ ਹੈ। ਉਹੀ ਸਾਖੀ, ਉਹੀ ਕਹਾਣੀ, ਸਾਨੂੰ ਪਤਾ ਲੱਗੇ ਵੀ ਅਸੀਂ ਕਿੱਥੇ ਖੜ੍ਹੇ ਹਾਂ।
ਕਥਾ ਦਸ ਗੁਰੂ ਸਾਹਿਬਾਨ ਦੀ ਬਾਣੀ ਦੀ, ਭਾਈ ਗੁਰਦਾਸ, ਭਾਈ ਨੰਦ ਲਾਲ ਜੀ ਜਾਂ ਕਿਸੇ ਹੋਰ ਪ੍ਰਮਾਣਿਕ ਪੰਥਕ ਪੁਸਤਕ ਦੀ ਜਾਂ ਇਤਿਹਾਸ ਦੀਆਂ ਪੁਸਤਕਾਂ ਜੋ ਗੁਰਮਤਿ ਅਨੁਕਾਲ ਅਨੁਕੂਲ ਹੋਣ ਦੀ ਹੋ ਸਕਦੀ ਹੈ, ਪਰ ਅਨਮਤ ਦੀ ਕਿਸੇ ਪੁਸਤਕ ਦੀ ਨਹੀਂ ਹੋ ਸਕਦੀ। ਹਾਂ, ਪ੍ਰਮਾਣ ਕਿਸੇ ਮਹਾਤਮਾ ਜਾਂ ਪੁਸਤਕ ਦੀ ਉੱਤਮ ਸਿੱਖਿਆ ਦਾ ਲਿਆ ਜਾ ਸਕਦਾ ਹੈ। ਅੱਗੇ ਹੈ ਵਿਖਿਆਨ। ਗੁਰਦੁਆਰੇ ਵਿੱਚ ਗੁਰਮਤਿ ਤੋਂ ਵਿਰੁੱਧ ਕੋਈ ਵਿਖਿਆਨ ਨਹੀਂ ਹੋ ਸਕਦਾ। ਹੁਣ ਕੋਈ ਆ ਕੇ ਮੈਂ ਮੈਂ ਬੋਲਣਾ ਤੇ ਮੈਂ ਆਪਣੇ ਧਰਮ ਦਾ ਪ੍ਰਚਾਰ ਕਰਨਾ, ਤੇ ਪਰ ਇਹ ਸਾਡਾ ਵਿਧਾਨ ਹੈ, ਗੁਰਮਤਿ ਗੁਰਦੁਆਰੇ ਦੇ ਵਿੱਚ ਗੁਰਮਤਿ ਤੋਂ ਵਿਰੁੱਧ ਕੋਈ ਵਿਖਿਆਨ ਨਹੀਂ ਹੋ ਸਕਦਾ। ਅੱਗੇ ਹੈ ਗੁਰਦੁਆਰੇ ਦਾ ਪ੍ਰੋਗਰਾਮ। ਗੁਰਦੁਆਰੇ ਵਿੱਚ ਸੰਗਤ ਦਾ ਪ੍ਰੋਗਰਾਮ ਆਮ ਤੌਰ ਤੇ ਇਉਂ ਹੁੰਦਾ ਹੈ: ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਕੀਰਤਨ, ਕਥਾ, ਵਿਖਿਆਨ, ਆਨੰਦ ਸਾਹਿਬ, ਅਰਦਾਸ, ਫਤਿਹ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਤੇ ਹੁਕਮ। ਹੁਣ ਇੱਥੇ ਇੱਕ ਸਵਾਲ ਹੈ, ਰਹਿਤ ਮਰਯਾਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ, ਗੁਰਦੁਆਰੇ ਦਾ ਪ੍ਰੋਗਰਾਮ ਲਿਖਿਆ, ਪਰ ਕਈ ਸਵਾਲ ਕਰਦੇ ਵੀ ਕੀਰਤਨ ਪਹਿਲਾਂ ਸ਼ੁਰੂ ਹੁੰਦਾ ਦਰਬਾਰ ਸਾਹਿਬ ਦੇ ਵਿੱਚ, ਗੁਰੂ ਸਾਹਿਬ ਜੀ ਪ੍ਰਕਾਸ਼ ਬਾਅਦ ਵਿੱਚ ਹੁੰਦਾ। ਸਵਾਲ ਹੁੰਦਾ ਨਾ ਸਾਡੇ ਮਨ ਵਿੱਚ, ਅੱਜ ਵੀ ਆਏਗਾ। ਪਹਿਲਾਂ ਤਿੰਨ ਪਹਿਰਾਂ ਦੀ ਚੌਂਕੀ ਲੱਗਦੀ, ਫਿਰ ਆਸਾ ਕੀ ਵਾਰ ਦਾ ਕੀਰਤਨ ਸ਼ੁਰੂ ਹੁੰਦਾ। ਤਕਰੀਬਨ ਲਗਭਗ ਬਾਰਾਂ ਪੌੜੀਆਂ ਆਸਾ ਕੀ ਵਾਰ ਦੀਆਂ ਹੋ ਜਾਂਦੀਆਂ। ਉਸ ਤੋਂ ਬਾਅਦ ਪਾਲਕੀ ਆਉਂਦੀ ਹੈ, ਭੱਟਾਂ ਦੇ ਸਵਈਏ ਪੜ੍ਹੇ ਜਾਂਦੇ ਆ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਜਾਰੀ ਹੁੰਦਾ। ਉਹਦਾ ਕਾਰਨ ਇਹ ਹੈ ਕਿ ਪੁਰਾਤਨ ਸਮੇਂ ਦੇ ਵਿੱਚੋਂ ਸੰਗਤਾਂ ਉਡੀਕ ਕਰਦੀਆਂ ਸੀ, ਗੁਰੂ ਸਾਹਿਬ ਜੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆ ਰਹੇ ਆ, ਸੰਗਤ ਉਡੀਕ ਕਰਦੀਆਂ ਹੁੰਦੀਆਂ ਸੀ, ਕੀਰਤਨ ਕਰਨਾ ਸ਼ੁਰੂ ਕਰ ਦਿੰਦੇ ਸੀ ਸੰਗਤਾਂ। ਉਹ ਇੱਕ ਭਾਵਨਾ, ਉਹੀ ਮਰਜ਼ਾਦਾ ਜਿਹੜੀ ਹੈ ਉਹ ਅੱਜ ਵੀ ਚੱਲ ਰਹੀ ਹੈ। ਪਰ ਅੱਜ ਕੀ ਹੁੰਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਜਾਂਦੇ ਆ ਤੇ ਸਤਿਗੁਰੂ ਜੀ ਸੋਚਦੇ ਮੇਰਾ ਸਿੱਖ ਕਦੋਂ ਆਏਗਾ। ਕਹਿੰਦੇ ਜੀ ਮੈਂ ਤਾਂ ਗਿਆਰਾਂ ਵਜੇ ਆਊਂਗਾ, ਮੈਂ ਤਾਂ ਬਾਰਾਂ ਵਜੇ ਮੱਥਾ ਟੇਕ ਕੇ ਜਾਊਂਗਾ, ਜਦੋਂ ਮੈਂ ਦੁਕਾਨ ਤੇ ਜਾਣਾ। ਅੱਗੇ ਸੰਗਤਾਂ ਗੁਰੂ ਨੂੰ ਉਡੀਕਦੀਆਂ ਸੀ, ਪਰ ਮੇਰਾ ਮਨ ਹੋਏਗਾ ਜਦੋਂ ਮੇਰਾ ਟਾਈਮ ਹੋਏਗਾ ਮੈਂ ਉਸ ਵੇਲੇ ਹੀ ਗੁਰਦੁਆਰੇ ਜਾਵਾਂਗਾ। ਭਾਵਨਾ ਵਾਲਿਆਂ ਜਿਹੜੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਤੇ ਵੀ, ਨਿਤਨੇਮ ਤੇ ਵੀ ਪਹੁੰਚਦੀਆਂ, ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਭਾਵਨਾ ਰੱਖਦੇ ਆ ਕਿ ਅਸੀਂ ਗੁਰੂ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਜਾਈਏ। ਗੁਰਦੁਆਰੇ ਵਿੱਚ ਸੰਗਤ ਦਾ ਪ੍ਰੋਗਰਾਮ ਆਮ ਤੌਰ ਤੇ ਇਉਂ ਹੁੰਦਾ ਹੈ: ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਕੀਰਤਨ, ਕਥਾ, ਵਿਖਿਆਨ, ਆਨੰਦ ਸਾਹਿਬ, ਅਰਦਾਸ, ਫਤਿਹ, ਸਤਿ ਸ੍ਰੀ ਅਕਾਲ ਦਾ ਜੈਕਾਰਾ ਤੇ ਹੁਕਮ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਤਨਾਮ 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 ਜੀ, ਵਾਹਿਗੁਰੂ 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 ਜੀ।